ਜੀ ਸਰ ਜਿਹੜਾ ਨੱਤਾਬੰਦੀ ਕੀਤੀ ਗਈ ਕਿਸ ਸੀਲ ਪਲਾਨ ਦੇ ਤਹਿਤ ਕੀਤੀ ਗਈ ਕੀ ਕਾਰਵਾਈ ਹੈ ਇਸ ਤਰ੍ਹਾਂ ਜੀ ਇਹ ਨਾ ਇੱਕ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀਮਤੀ ਅਮਨੀਤ ਖੰਡਰ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਠਿੰਡਾ ਪੁਲਿਸ ਵੱਲੋਂ ਇੰਟਰ ਸਟੇਟ ਆਪਰੇਸ਼ਨ ਸੀਲ 21 ਜੋ ਲਗਾਤਾਰ ਚੱਲਦਾ ਆ ਰਿਹਾ ਹੈ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਲਾਕੇ ਬਠਿੰਡਾ ਜ਼ਿਲ੍ਹੇ ਨੇ ਕੁੱਲ 8 ਲੱਖ ਲਗਾਏ ਹੋਏ ਆ ਜਿਹਦੇ ਵਿੱਚੋਂ ਮੇਰੀ ਸਬਡਿਵੀਜ਼ਨ ਰੂਰਲ ਦਿਹਾਤੀ ਬਠਿੰਡਾ ਦੇ 2 ਲੱਖ ਇੱਕ ਦੋ ਵਾਲੀ ਤੇ ਦੂਸਰਾ ਜਿਹੜਾ ਪੰਨੀ ਵਾਲਾ ਰੋਡ ਹੈਗੀ ਹੈ ਰੰਦੂ ਸੰਘਾ ਪਿੰਡ ਉਧਰ 2 ਲੱਖ ਮੇਰੇ ਥਾਣੇ ਸੰਗਤ ਦੇ ਦੀਨ ਮੇਰੀ ਸਬਡਿਵੀਜ਼ਨ ਚੋਂਦੇ ਆ ਅਸੀਂ ਇਹ ਜਿਹੜਾ ਇਹਦਾ ਸਾਡਾ ਮੁੱਖ ਉਰਥ ਹੈਗਾ ਵੀ ਜਿਹੜਾ ਬਾਹਰੋਂ ਕੋਈ ਨਸ਼ਾ ਸਾਡੀ ਸਟੇਟ ਦੇ ਵਿੱਚ ਇੰਟਰ ਕਰਦਾ ਹੈ ਜਾਂ ਕੋਈ ਮਾੜਾ ਅਨਸਰ ਜਿਹੜਾ ਹੈਗਾ ਸਾਡੀ ਸਟੇਟ ਇੰਟਰ ਕਰਦਾ ਤਾਂ ਅਸੀਂ ਉਹਦੀ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਕਾਰਵਾਈ ਕਰ ਲਈ ਪਰ ਤੇ ਕੋਈ ਵੀ ਜਿਹੜਾ ਹੈਗਾ ਮਾੜਾ ਅਨਸਰ ਸਾਡੇ ਚ ਆ ਕੇ ਕੋਈ ਵਾਰਦਾਤ ਘਟਾਣਾ ਕਰੇ ਉਹਦੇ ਤਹਿਤ ਅਸੀਂ ਇਹ ਨਾਕੇ ਲਾਏ ਆ ਵਿਕਰਾਂ ਦੀ ਸ਼ੱਕੀ ਵਿਕਰਾਂ ਦੀ ਜਿਹੜੀਆਂ ਵੀ ਸਾਡੇ ਪੰਜਾਬ ਚ ਇੰਟਰ ਕਰ ਰਹੀਆਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਸਖਤੀ ਨਾਲ ਤੇ ਜੇ ਜੋ ਵੀ ਸਾਨੂੰ ਇਸ ਤਰ੍ਹਾਂ ਦਾ ਕੋਈ ਸ਼ੱਕੀ ਅੰਸਰ ਮਿਲਦਾ ਤਾਂ ਉਹਨੂੰ ਅਸੀਂ ਡਿਟੇਨ ਕਰਕੇ ਜਿਹੜਾ ਹੈਗਾ ਉਹ ਤੋਂ ਸਖਤੀ ਨਾਲ ਪੁੱਛਗਿੱਛ ਵੀ ਕਰਦੇ ਆ ਕਿ ਉਹ ਕਿੱਧਰੋਂ ਆ ਰਿਹਾ ਕੀ ਲੈਣ ਜਾ ਰਿਹਾ ਤੇ ਕੀ ਕੰਮ ਕਰ ਰਿਹਾ ਉਹਦਾ ਉਹਦਾ ਸਟੇਟਸ ਕੀ ਹੈ ਸ਼ੱਕੀ ਤਾਂ ਨਹੀਂ ਹੈਗਾ ਤੇ ਉਹ ਅਸੀਂ ਜਿਹੜੀ ਹੈਗੀ ਹੈ ਪਰਿਵਾਹਨ ਜਿਹੜੀ ਹੈ ਤਾਂ ਉਹਦੇ ਤਹਿਤ ਵੀ ਚੈੱਕ ਕਰ ਰਹੇ ਆ ਇਸ ਤੋਂ ਇਲਾਵਾ ਸਾਡੀ ਜਿਹੜੀ ਫਾਇਰ ਸਾਈਡ ਹੈ ਉਹਦੇ ਨਾਲ ਵੀ ਚੈੱਕ ਕਰ ਰਹੇ ਆ ਸਰ ਕਿੰਨੀ ਕੋਸਟ ਨਾਲ ਕੀ ਹੋਈ ਹੈ ਰਿਕਵਰੀ ਹੋਈ ਹੈ ਆ ਰਿਕਵਰੀ ਜਦੋਂ ਹੋਊਗੀ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਨਾਕੇ ਲਾਏ ਹੋਏ ਨੇ ਅਸੀਂ ਇਹ ਸਾਡੇ ਸ਼ਾਮ ਤੱਕ ਨਾਕੇ ਚੱ ਤੇ ਫੋਰਸਾਂ ਦੀ ਕਾਫੀ ਲੱਗੀ ਹੋਈ 1 ਲੱਖ ਦੇ ਉੱਤੇ ਤੱਕ ਜਿਵੇਂ 1500 20 ਜਿਹੜੇ ਮਾਲੂ ਜਿਹੜੇ ਆ ਉਹ ਠਾਕਿਆਂ ਦੇ ਇਤਰਾਫ ਕੀਤੇ ਹੋਏ ਤੇ ਛੱਪਾ ਮਾਰੇ ਵੀ ਕੀਤੀ ਗਈ ਸਹੀ ਤਰ੍ਹਾਂ ਦੇ ਹਾਂਜੀ ਛੱਪਾ ਮਾਰੇ ਵੀ ਕਸੂਪ੍ਰੇਸ਼ਨ ਅਸੀਂ ਕਰ ਰਹੇ ਆ ਤੇ ਅਸੀਂ ਰਗਵਰੀਆ ਵੀ ਕਰ ਰਹੇ ਆ